ਇੱਕ ਵਾਰ ਇੱਕ ਰਾਜੇ ਨੂੰ ਪਤਾ ਲੱਗਦਾ ਕਿ ਉਹਦੇ ਰਾਜ ਵਿੱਚ ਇੱਕ ਅਜਿਹਾ ਵਿਅਕਤੀ ਰਹਿੰਦਾ ਜਿਹਦਾ ਚਿਹਰਾ ਵੇਖਣ ਤੋਂ ਬਾਅਦ ਕਿਸੇ ਨੂੰ ਖਾਣਾ ਜਾਂ ਭੋਜਨ ਨਸੀਬ ਨਹੀਂ ਹੁੰਦਾ। ਸਾਰੇ ਉਹਨੂੰ ਮਨਹੂਸ ਕਹਿੰਦੇ ਸੀ। ਰਾਜੇ ਨੇ ਉਹਨੂੰ ਮਿਲਣ ਦੀ ਉਤਸੁਕਤਾ ਵਿਖਾਈ, ਕਹਿੰਦਾ ਮੈਂ ਉਹਨੂੰ ਮਿਲਣਾ ਗਾ, ਅਤੇ ਉਹਨੂੰ ਉਹਦੇ ਮਹਿਲ ਵਿੱਚ ਜਿਹੜਾ ਲਿਆਂਦਾ ਜਾਂਦਾ। ਇੱਕ ਦਿਨ ਲਈ ਉਹਨੂੰ ਉੱਥੇ ਰਹਿਣ ਲਈ ਜਗ੍ਹਾ ਦਿੱਤੀ ਜਾਂਦੀ ਹੈ, ਉਹਦਾ ਆਦਰ ਮਾਣ ਕੀਤਾ ਜਾਂਦਾ। ਇੱਕ ਰਾਤ ਲਈ ਜਦੋਂ ਉੱਥੇ ਰੁਕਦਾ, ਰਾਜੇ ਦੇ ਨੇੜਲੇ ਕਮਰੇ 'ਚ ਉਹਨੂੰ ਥਾਂ ਦਿੱਤੀ ਜਾਂਦੀ ਹੈ। ਅਤੇ ਜਦੋਂ ਅਗਲੇ ਦਿਨ ਉਹ ਉੱਠਦੇ ਆ, ਰਾਜਾ ਅਤੇ ਉਹ ਵਿਅਕਤੀ ਇੱਕ ਦੂਜੇ ਦੇ ਮੱਥੇ ਲੱਗਦੇ ਆ। ਅਤੇ ਬਾਈ ਉਹ ਫਿਰ ਮੱਥੇ ਲੱਗਦੇ ਆ ਅਤੇ ਉਹ ਰਾਜੇ ਨੂੰ ਪੂਰਾ ਦਿਨ ਆ ਜਿਹੜਾ ਖਾਣਾ ਨਸੀਬ ਨਹੀਂ ਹੁੰਦਾ, ਅਤੇ ਉਹ ਸਾਰਾ ਦਿਨ ਬਿਜ ਰਹਿ ਬਿਜੀ ਰਹਿੰਦਾ ਵੀ ਕੰਮਾਂ ਕਾਰਾਂ 'ਚ, ਉਹਨੂੰ ਰੋਟੀ ਪਾਣੀ ਦੇ ਨਸੀਬ ਨਹੀਂ ਹੁੰਦਾ। ਅਤੇ ਫਿਰ ਉਹ ਰਾਜਾ ਰਾਜੇ ਨੂੰ ਬਹੁਤ ਗੁੱਸਾ ਚੜ੍ਹਦਾ ਅਤੇ ਰਾਜਾ ਉਹ ਵਿਅਕਤੀ ਨੂੰ ਅਗਲੇ ਦਿਨ ਦਰਬਾਰ ਵਿੱਚ ਬੁਲਾਉਂਦਾ ਅਤੇ ਕਹਿੰਦਾ, ਵਾਕਈ ਵਿਅਕਤੀ ਜਿਹੜਾ ਮਨਹੂਸ ਆ, ਜਿਹੜਾ ਮੈਨੂੰ ਸਾਰਾ ਦਿਨ ਖਾਣਾ ਨਸੀਬ ਨਹੀਂ ਹੋਇਆ। ਅਤੇ ਉਹਨੂੰ ਰਾਜਾ ਜਿਹੜਾ ਫਾਂਸੀ ਦੀ ਸਜ਼ਾ ਦੇ ਦਿੰਦਾ। ਅਤੇ ਫਾਂਸੀ ਦੀ ਸਜ਼ਾ ਦੇਣ ਤੋਂ ਬਾਅਦ ਜਿਹੜਾ ਉਹ ਵਿਅਕਤੀ ਹੱਸਣ ਲੱਗ ਜਾਂਦਾ ਅਤੇ ਕੁਝ ਸੋਚਣ ਲੱਗ ਜਾਂਦਾ। ਰਾਜਾ ਉਹਨੂੰ ਪੁੱਛਦਾ ਵੀ ਹਾਂ ਬਈ, ਤੂੰ ਕੀ ਸੋਚਦਾ ਅਤੇ ਹੱਸਦਾ ਕਾਹਤੋਂ ਆ? ਉਹ ਕਹਿੰਦਾ, ਰਾਜਾ ਜੀ, ਕਹਿੰਦਾ ਤੁਸੀਂ ਮੇਰਾ ਚਿਹਰਾ ਵੇਖਿਆ, ਕਹਿੰਦਾ ਤੁਹਾਨੂੰ ਇਕੱਲਾ ਖਾਣਾ ਨਸੀਬ ਨਹੀਂ ਹੋਇਆ, ਕਹਿੰਦਾ ਮੈਂ ਤੁਹਾਡਾ ਚਿਹਰਾ ਵੇਖਿਆ ਅਤੇ ਕਹਿੰਦਾ ਮੈਨੂੰ ਤਾਂ ਫਾਂਸੀ ਨਸੀਬ ਹੋਈ ਆ। ਅਤੇ ਉਹ ਰਾਜੇ ਨੂੰ ਫਿਰ ਇੱਕ ਜਿਹੜੀ ਸੰਤਾਂ ਦੀ ਕਹੀ ਗੱਲ ਯਾਦ ਆਉਂਦੀ ਆ, ਕਹਿੰਦਾ ਕਿ ਬੁਰਾ ਖੋਜਣ ਜੋ ਮੈਂ ਚੱਲਿਆ, ਬੁਰਾ ਨਾ ਮਿਲਿਆ ਕੋਈ, ਜੇ ਦਿਲ ਆਪਣਾ ਖੋਜਿਆ ਮੁਝਸੇ ਬੁਰਾ ਨਾ ਕੋਈ। ਉਹ ਐਂ ਕਹਿ ਦਈਦਾ, ਕਿਸੇ ਨੂੰ ਬੁਰਾ ਕਹਿਣ ਤੋਂ ਪਹਿਲਾਂ ਆਪਦੇ ਅੰਦਰ ਵੀ ਖੋਜਣਾ ਚਾਹੀਦਾ ਵੀ ਅਸੀਂ ਕਿਵੇਂ ਦੇ ਹਾਂ। ਅਤੇ ਇਸ ਗੱਲ ਤੋਂ ਸਾਨੂੰ ਬ ਬਹੁਤ ਵਧੀਆ ਉਦਾਹਰਨ ਮਿਲਦੀ ਆ ਵੀ ਕੋਈ ਮਨਹੂਸ ਜਾਂ ਕੋਈ ਇੱਦਾਂ ਦਾ ਕੋਈ ਕੁਛ ਨਹੀਂ ਹੁੰਦਾ। ਇਹ ਸਿਰਫ ਵਹਿਮ ਭਰਮ ਹੁੰਦੇ ਆ ਇੱਕ ਲੋਕਾਂ ਦੇ ਬਣਾਏ ਗਏ। ਵਹਿਮਾਂ ਭਰਮਾਂ 'ਤੇ ਜਿਹੜੇ ਲੋਕ ਟਿਕੇ ਹੁੰਦੇ ਆ। ਅਤੇ ਇਹ ਇਹ ਕਹਾਣੀ ਬਹੁਤ ਵਧੀਆ ਹੈਗੀ, ਇੱਕ ਜ਼ਿੰਦਗੀ ਸਿਖਾਈ ਜਾਂਦੀ ਆ, ਕਿਸੇ ਨੂੰ ਮਾੜਾ ਨਾ ਬੋਲੋ, ਪਹਿਲਾਂ ਆਪਦੇ ਅੰਦਰ ਝਾਤਾ ਮਾਰ ਲਓ। ਧੰਨਵਾਦ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ, ਇੱਦਾਂ ਦੀਆਂ ਤੁਹਾਨੂੰ ਜਿਹੜੀਆਂ ਜ਼ਰੂਰੀ ਗੱਲਾਂ ਅਤੇ knowledge ਦੀਆਂ ਗੱਲਾਂ ਦੱਸਦੇ ਰਵਾਂਗੇ। ਧੰਨਵਾਦ ਜੀ।